ਰਾਜਾ ਜਿਹੜਾ ਸੀ ਨਾ, ਪੰਜਾਬੀਆਂ ਦਾ ਫੈਨ ਹੋ ਗਿਆ। ਇਹ ਰਾਜੇ ਨੇ ਇਹ ਐਂਡ ਤੇ ਕਿਹਾ ਵੀ ਤੁਸੀਂ ਇਹਨਾਂ ਲੋਕਾਂ ਨੂੰ ਭਿਖਾਰੀ ਨਹੀਂ ਸਮਝਣਾ, ਭੁੱਖੇ ਮਰਦੇ ਨਹੀਂ ਆਏ। ਇਹ ਨਹੀਂ ਗੱਲ ਕਦੇ ਭੁੱਲ ਕੇ ਕਹਿਣੀ। ਸਾਡਾ ਜਿਹੜਾ ਮਾਲਕ ਸੀ, ਉਹ ਤਾਂ ਇਹਨਾਂ ਦੇ ਘਰੇ ਮਹਿਲ 'ਚ ਵੀ ਜਾ ਕੇ ਰੋਟੀ ਪਾਣੀ ਛਕਦਾ ਸੀ।
ਇਹ ਵੀ ਕਿਹਾ ਜਾਂਦਾ ਕਿ ਸੁਦਾਮ ਹੁਸੈਨ ਦੀ ਜਿਹੜੀ ਤਸਵੀਰ ਹੈ, ਉਹ ਇਰਾਕ ਦੇ ਹਰ ਘਰ ਘਰ ਦੇ ਵਿੱਚ।
ਜਿਵੇਂ ਆਪਾਂ ਕਿਸੇ ਆਪਦੇ ਗੁਰੂ ਗੋਬਿੰਦ ਸਿੰਘ ਜਾਂ ਬਾਬਾ ਨਾਨਕ ਨੂੰ ਪੂਜਦੇ ਹਾਂ, ਇਸ ਤਰ੍ਹਾਂ ਪੂਜਦੇ ਸੀ। ਲੋਕਾਂ ਵਾਸਤੇ ਬਹੁਤ ਚੰਗਾ ਸੀ। ਖਾਣ ਪੀਣ ਵਾਲੀ ਚੀਜ਼ ਸਭ ਤੋਂ ਸਸਤੀ, ਕੱਪੜਾ ਸਸਤਾ, ਜੁੱਤੀ ਸਸਤੀ।
ਜਿਹੜੇ ਇਰਾਕ ਦੇ ਲੋਕ ਇੰਨਾ ਸਤਿਕਾਰ ਕਰਦੇ ਸੀ ਪੰਜਾਬੀਆਂ ਦਾ, ਕਿਹੜੀ ਚੀਜ਼ ਦੇ ਮੱਦੇਨਜ਼ਰ ਤੁਹਾਡਾ ਇੰਨਾ ਸਤਿਕਾਰ ਦਿੰਦੇ ਸੀ ਤੁਹਾਨੂੰ? ਤੁਸੀਂ ਇਰਾਕ ਦੇ ਵਿੱਚ ਲੰਬਾ ਸਮਾਂ ਰਹੇ ਹੋ ਤੇ ਉੱਥੇ ਕ੍ਰਾਈਮ ਦੀ ਕੀ ਰੇਸ਼ੋ ਮੰਨੀ ਜਾਂਦੀ ਹੈ ਕਿ ਕਿੰਨਾ ਕੁ ਕ੍ਰਾਈਮ ਹੈ, ਇੰਡੀਆ ਦੇ ਨਾਲੋਂ ਵੱਧ ਆ ਜਾਂ ਇੰਡੀਆ ਜਿੰਨਾ ਆ?
ਪਾਣੀ ਤੇਲ ਵਾਲਾ ਹੀ ਨਿਕਲਦਾ ਸੀ, ਜਿੱਥੋਂ ਵੀ ਪਾਣੀ ਪੀ ਨਹੀਂ ਸਕਦੇ ਸੀ, ਨੂਣ ਵਾਲਾ ਤੇ ਤੇਲ ਵਾਲਾ। ਜਿਹੜੇ ਉਹਨਾਂ ਦੇ ਬੱਚੇ ਸੀ, ਸਾਨੂੰ ਪੰਜਾਬੀ ਲੋਕਾਂ ਨੂੰ ਗੱਡੀ ਲਈ ਜਾਂਦੇ ਨੂੰ ਰੋੜੇ ਮਾਰਨ ਲੱਗੇ। ਅਸੀਂ ਕਿਹਾ ਵੀ ਇਹ ਸਾਡੇ ਰੋੜੇ ਕਿਉਂ ਮਾਰਦੇ? ਅਸੀਂ ਤਾਂ ਯਾਰ ਤੁਹਾਡੇ ਦੋਸਤ ਆ। ਅਸੀਂ ਕਿਹਾ ਤੁਹਾਡਾ ਮੱਕਾ, ਜੇ ਰਾਜਾ ਸਦਾਮ ਹੁਸੈਨ ਉਹਨੂੰ ਢਾਵੇ ਜਾਂ ਉਹਨੂੰ ਕੁਛ ਕਰੇ ਤਾਂ ਫੇਰ ਉਹ ਕਹਿੰਦੇ ਮੋਜਨ ਕਹਿੰਦੇ ਸੀ ਵੀ ਗਲਤ ਆ। ਉਹ ਲੋਕ ਫਿਰ ਸਾਡੀ ਉਦੋਂ ਵੀ ਵੱਧ ਕਦਰ ਕਰਨ ਲੱਗ ਗਏ। ਜੇ ਰਾਜਾ ਨੇ ਕੋਈ ਗੱਲ ਕਹਿ ਤੀ, ਜਿਹੜਾ ਕੋਈ ਉਹ ਤੋਂ ਮਾੜਾ ਜਿਹਾ ਵੀ ਸਾਈਡ ਹੋ ਗਿਆ, ਉਹਦੇ ਠੋਕ ਦਿੰਦੇ।